ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਪਾਣੀਆਂ ਤੇ ਡਾਕਾ ਮਾਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤ- ਪੰਜਾਬ ਨਾਲ ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਹੜਾ ਕੇਂਦਰ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਉਹ ਅਤੀ ਨਿੰਦਣਯੋਗ ਹੈ ਔਰ ਮੈਂ ਕਿਸਾਨ ਜਥੇਬੰਦੀ ਸਭ ਦਾ ਧੰਨਵਾਦ ਵੀ ਕਰਦਾ ਕਿ ਜਿਹੜੇ ਅ, ਇਸ ਪਾਣੀਆਂ ਦੇ ਮਸਲੇ ਦੇ ਵਿੱਚ ਜਿਹੜਾ ਪੰਜਾਬ ਨਾਲ ਖੜੇ ਨੇ, ਕਿਉਂਕਿ ਸਾਡਾ ਸਾਡਾ ਹੱਕ ਆਪਣੇ ਪੰਜਾਬ ਨਾਲ ਖੜਨ ਦਾ। ਸੋ ਸਰਕਾਰ ਵੱਲੋਂ ਵੀ ਜਿਹੜਾ ਕੱਲ੍ਹ ਨੂੰ ਹੈਗਾ ਆਪਣਾ ਉਹ ਰੱਖਿਆ ਜਾਣਾ ਸੈਸ਼ਨ ਹੈ ਇੱਕ ਦਿਨ ਦਾ ਪਾਣੀਆਂ ਦੇ ਵਾਸਤੇ।
ਜੀ, ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਚੇਤਨ ਸਿੰਘ ਜੋੜਾ ਮਾਜਰਾ ਨੂੰ, ਜੋ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਸਾਡੇ ਨਾਲ ਪਾਣੀਆਂ ਦਾ ਧੱਕਾ ਕਰ ਰਹੀ ਹੈ। ਸਾਡਾ ਜਿਹੜਾ ਬੀਬੀਐਮ ਐਮਬੀ ਚ ਜਿਹੜਾ ਸਾਡਾ ਹਿੱਸਾ ਕੱਢ ਦਿੱਤਾ ਹੈ, ਸਾਡੀ ਮੈਂਬਰਸ਼ਿਪ ਕੱਢਤੀ ਹੈ, ਉਸ ਦੇ ਖਿਲਾਫ ਅਸੀਂ ਆਨੇ ਵੀ ਜਿਹੜਾ ਡੈਮ ਸੇਫਟੀ ਐਕਟ ਆ, ਉਹਨੂੰ ਰੱਦ ਕੀਤਾ ਜਾਏ ਵਿਧਾਨ ਸਭਾ ਸੈਸ਼ਨ ਸੱਦ ਕੇ। ਉਹ ਇਹ ਸਭ ਤੋਂ ਜੇ ਪਹਿਲਾਂ ਸਾਡਾ ਜਿਹੜਾ ਜਿਹੜਾ ਰਿਪੇਰੀਅਨ ਸਿਧਾਂਤ ਦੇ ਅਨੁਸਾਰ, ਕਾਨੂੰਨ ਦੇ ਅਨੁਸਾਰ ਸਾਡੇ ਪਾਣੀਆਂ ਦੀ ਵੰਡ ਹੋਣੀ ਚਾਹੀਦੀ ਹੈ। ਜਿਹੜਾ ਰਾਵੀ ਦਰਿਆ ਦਾ ਪਾਣੀ ਹੈ, ਉਹ ਸਾਡੇ ਡੈਮ ਬੰਨ੍ਹ ਕੇ ਸਾਡੇ ਪੰਜਾਬ ਨੂੰ ਵਰਤਿਆ ਜਾਏ, ਪਾਕਿਸਤਾਨ ਨੂੰ ਜਾ ਰਿਹਾ ਹੈ। ਜਿਹੜਾ ਸ਼ਾਰਜਾ ਨਦੀ ਤੇ ਜਮਨਾ ਲਿੰਕ ਨੂੰ ਜਿਹੜਾ ਪ੍ਰੋਜੈਕਟ ਦਾ ਸਰਵੇ ਵੀ ਹੋਇਆ ਹੈ, ਉਸ ਨੂੰ ਅ, ਤਿਆਰ ਕਰਕੇ ਉਸ ਨਾਲ ਹਰਿਆਣਾ, ਪੰਜਾਬ, ਯੂਪੀ, ਰਾਜਸਥਾਨ, ਸ- ਉੱਤਰੀ ਯੂਪੀ ਦੇ ਵਿੱਚ ਸਾਰਿਆਂ ਨੂੰ ਪਾਣੀ ਦੀ ਪੂਰਾ ਆ ਸਕਦਾ, ਕਿਉਂਕਿ ਕਿਸਾਨਾਂ ਹਰ ਕਿਸਾਨ ਨੂੰ, ਹਰ ਜ- ਮਤਲਬ ਅ, ਵਿਅਕਤੀ ਨੂੰ ਪਾਣੀ ਦੀ ਲੋੜ ਆ, ਕਿਉਂਕਿ ਪਾਣੀ ਸਾਡਾ ਪੰਜਾਬ ਵਿੱਚ ਵੀ ਲੈਵਲ ਬਿਲਕੁਲ ਥੱਲੇ ਚੱਲ ਗਿਆ, ਪੱਧਰ ਚੱਲ ਗਿਆ। ਸਾਡਾ ਮਾਲਵਾ ਏਰੀਆ ਜਿਹੜਾ ਹੈ, ਉਹ ਬਿਲਕੁਲ ਉੱਥੇ ਪਾਣੀ ਦੀ ਖਤਮ ਹੋ ਗਿਆ। ਸਾਡੀਆਂ ਫਸਲਾਂ ਬੀਜਣ ਵਾਲੀਆਂ ਨੇ ਉੱਥੇ। ਜੇ ਅਸੀਂ ਅੱਜ ਹਰਿਆਣੇ ਨੂੰ ਪਚਾਸੀ ਸੌ ਕਿਊਸਕ ਪਾਣੀ ਦਿੰਦੇ ਆ ਤੇ ਸਾਡੇ ਜਿਹੜੇ ਕਿਸਾਨ ਜਿਹੜੇ ਕਿਸਾਨ ਆ, ਉਹ ਉੱਥੇ ਬੰਜਰ ਜ਼ਮੀਨਾਂ ਹੋਣਗੀਆਂ, ਸਾਡੇ ਫਸਲਾਂ ਤੋਂ ਵਾਂਝੇ ਹੋ ਜਾਣਗੇ ਬੀਜਣ ਤੋਂ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਹੈ ਵੀ ਕੱਲ੍ਹ ਵਿਧਾਨ ਸਭਾ ਵਿੱਚ ਸੈਸ਼ਨ ਬੁਲਾ ਕੇ ਜਿਹੜਾ ਡੈਮ ਸੇਫਟੀ ਐਕਟ ਆ, ਉਸ ਨੂੰ ਰੱਦ ਕੀਤਾ ਜਾਵੇ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾਵੇ ਵੀ ਰਿਪੇਰੀਅਨ ਸਿਧਾਂਤ ਕਾਨੂੰਨ ਦੇ ਅਨੁਸਾਰ ਸਾਨੂੰ ਪਾਣੀਆਂ ਦੀ ਵੰਡ ਹੋਵੇ ਤੇ ਜਿਹੜਾ ਸਾਡਾ ਜਿਹੜਾ ਪਾਣੀਆਂ ਜਿਹੜਾ ਸਾਡੇ ਜਿਹੜਾ ਪੰਜਾਬ ਵੀ, ਹਰਿਆਣਾ ਸਾਡਾ, ਯੂਪੀ ਵੀ, ਦਿੱਲੀ ਵੀ, ਕਿਉਂਕਿ ਹਰ ਇੱਕ ਨੂੰ ਪਾਣੀ ਦੀ ਲੋੜ ਆ। ਪਾਣੀ ਦੀ ਲੋੜ ਆ, ਚਾਹੇ ਕਿਸਾਨ ਹੋਣ ਦੇ ਨਾਤੇ, ਅਸੀਂ ਜ਼ਿਮੀਂਦਾਰ ਹੋਣ ਦੇ ਨਾਤੇ ਪਾਣੀ ਦੀ ਸਾਨੂੰ ਸਭ ਨੂੰ ਜ਼ਰੂਰਤ ਆ, ਪਰ ਕੇਂਦਰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਮਸਲਾ।
ਆਓ ਜੀ, ਮੰਗ।